ਸਭ ਥਾਈ ਹੋਏ ਸਹਾਏ ਦਸਵੇਂ ਪਾਤਸ਼ਾਹ ਸਾਹਿਬ ਸਰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਉਹ ਮਹਾਰਾਜ ਪੰਥ ਕੇ ਵਾਲੀ ਸ਼ਮਸ਼ੇਰੇ ਪਿਤਾ ਤਹਮ ਰੱਖਿਆ ਕੋ ਸਭ ਥਾਈ ਹੋਏ ਸਹਾਏ ਦਸਾਂ ਪਾਤਸ਼ਾਹਾਂ ਦੀ ਜੋਤ ਹਾਜ਼ਰਾ ਹਜ਼ੂਰ ਸਾਰਾ ਜ਼ਹੂਰ ਕਲਯੁਗ ਕੀ ਓੜ ਨਾਮ ਗੁਰਬਾਣੀ ਕੇ ਬੋਏ ਸਪਰਤਕ ਸਤਿਗੁਰੂ ਤਨਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਵਿੱਤਰ ਪਾਠ ਦਰਸ਼ਨ ਦੀਦਾਰ ਦਾ ਅਤਿ ਅੰਤਰ ਕੇ ਖਾਲਸਾ ਜੀ ਸਾਹਿਬ ਗੁਰਨਾ ਜੀ ਗੁਰੂ ਸਾਹਿਬਾਂ ਜੀ ਦੇ ਸਾਗੇ ਨਵਾਜੇ ਪੰਜ ਪਿਆਰੇ ਚਾਰ ਸਾਈਂ ਜੀ ਦੇ 40 ਫੁਕਤੇ ਹੱਥੀਆਂ ਜੱਮੀਆਂ ਤੱਮੀਆਂ ਜਿੱਤਰਾ ਗੁਪਤਾ ਨੇ ਸਿੰਘਾਂ ਭਜੰਗ ਸਿੰਘਾਂ ਸਰਬੱਤ ਗੁਰੂ ਖਾਲਸਾ ਜੀ ਦੀ ਪਵਿੱਤਰ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੁਲਣਾ ਜੀ ਜੈਕਾਰੇ ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮੇ ਦੀਸ਼ੀਸ ਦਿੱਤੇ ਬੰਦ ਬੰਦ ਕਟਵਾਏ ਘੋਪਰੀਆਂ ਲੁਹਾਈਆਂ ਚਰਖੜੀਆਂ ਤੇ ਚੜੇ ਤਨ ਆਰਿਆ ਨਾਲ ਚਰਵਾਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਸਿੱਖੀ ਸ਼ਰਕ ਕੇਸਾ ਸਵਾਸਾਂ ਸੰਗ ਨਿਭਾਈ ਤੇਰਾ ਭਾਰਾ ਮਿੱਠਾ ਕਰਕੇ ਮਰਨਿਆ ਤੇ ਨਾ ਸ਼ਹੀਦ ਸਿੰਘਾਂ ਸਿੰਘਣੀਆਂ ਪਚੰਗੀਆਂ ਦੀ ਪਵਿੱਤਰ ਕਮਾਈ ਦਾ ਧਿਆਨ धर ਕੇ ਖਾਲਸਾ ਜੀ ਸਾਹਿਬ ਬੋਲਣਾ ਜੀ ਵਾਹਿਗੁਰੂ ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆਇ ਤੇਗ ਤੇਗ ਫਤਿਹ ਬਿਰਧ ਕੀ ਪੈ ਪੰਚ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਬਾਲੇ ਬੋਲਣਾ ਜੀ ਵਾਹਿਗੁਰੂ ਪੰਜਾਂ ਤਖਤਾਂ ਸਰਬੱਤ ਗੁਰੂ ਦਵਾਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ धर ਕੇ ਖਾਲਸਾ ਜੀ ਸਾਹਿਬ ਬੋਲਣਾ ਜੀ ਵਾਹਿਗੁਰੂ ਸਿੰਘਾਂ ਪਿਆਰਿਆਂ ਨੂੰ ਬਖਸ਼ਿਸ਼ ਕਰੋ ਗੁਰਸਿੱਖੀ ਦਾਣ ਕੇਸ ਦਾਣ ਰਹਿਤ ਦਾਣ ਵਿਵੇਕ ਦਾਣ ਪ੍ਰੋਸਾ ਦਾਣ ਵਿਸਾਹ ਦਾਣ ਦਾਣਾ ਸਰਦਾਨ ਨਾਮ ਦਾਣ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਪਵਿੱਤਰ ਦਰਸ਼ਨ ਦਿਦਾਰ ਚੌਕੀਆਂ ਛੱਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾਜਕਾਰ ਖਾਲਸਾ ਜੀ ਸਾਹਿਬ ਬੁਰਣਾ ਜੀ ਨਨਕਾਣਾ ਸਾਹਿਬ ਜੀ ਤੋਂ ਲੈ ਕੇ ਅਭਚਲ ਨਗਰ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਤੱਕ ਸਮੂਹ ਗੁਰੂ ਦਵਾਰਿਆਂ ਤੀਰਥਾਂ ਧਾਮਾਂ ਨਿਸ਼ਾਨਾਂ ਤਵਸਿਆਂ ਬੁੰਗੇ ਜੁੜ ਮੇਲਿਆਂ ਸਰਬੱਤ ਗੁਰੂਦਵਾਰਿਆਂ ਦੀ ਪਵਿੱਤਰ ਕਮਾਈ ਦਾ ਧੰਨ ਕਰਕੇ ਕਾਲ ਸਾਹਿਬ ਜੀ ਸਾਹਿਬ ਵਰਣਾ ਜੀ ਇਹ ਦਰੰਕਾਰ ਕਾਲਪੁਰ ਚੰਤਰਜਾਮੀ ਗੁਰੂ ਗਰੀਬਨਵਾਜ਼ ਕਲਜੀਤਰ ਪਾਤਸ਼ਾਹ ਤਣਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਜੋ ਮਹਾਰਾਜ ਤਣਤਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੋ ਕੀਕਰ ਫੋਰ ਦਲੀਸ ਸਿਰ ਪ੍ਰਪੁਰ ਕੀ ਆਪਿਆਨ ਤੇਗ ਬਹਾਦਰ ਸੀ ਕਰਿਆ ਕਰੀ ਨ ਕਿਨਹੁ ਆਂ ਤੇਗ ਬਹਾਦਰ ਕੇ ਚਲਕ ਭਾਇ ਜਗਤ ਕੋ ਸਰੋਗ ਹੈ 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 ਸਭ ਜਗ ਭਯੋ ਜੈ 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 ਸਰਬੋਤਮ ਸਤਿਗੁਰ ਜੀਓ ਤਰਤਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜਿੰਨਾ ਵੀ 350 ਸਾਲਾਂ ਸ਼ਹੀਦੀ ਨੂੰ ਮੁੱਖ ਰੱਖਦਿਆਂ ਹੋਇਆਂ ਮਹਾਰਾਜਿਓ ਸ਼ਹੀਦੀ ਸਤਿਕਾਰ ਨੂੰ ਮੁੱਖ ਰੱਖਦਿਆਂ ਹੋਇਆਂ ਆਗੂ ਦੇਦਰ ਕਰਦੇ ਪ੍ਰੀਤਵਾਨ ਸਰਦਾਰ ਭਗਵੰਦ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਮਹਾਰਾਜਿਓ ਸਮੁੱਚੀ ਪਾਰਟੀ ਵੱਲੋਂ ਮਹਾਰਾਜਿਓ ਆਪ ਜੀ ਦੇ ਪਾਵਨ ਪੁੱਤਰ ਸਤਾਰਾ ਲਧਪੁਰ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਵਿਖੇ ਮਹਾਰਾਜਿਓ ਵਰਾਸਤੇ ਖਾਲਸਾ ਵਿਖੇ ਮਹਾਰਾਜਿਓ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇਨਾਂ ਦੀ ਜੀਵਨ ਤੇ ਮਹਾਰਾਜਿਓ ਪ੍ਰਦਰਸ਼ਨੀ ਦਾ ਗਠ ਨਹੀਂ ਕੀਤਾ ਜਾ ਰਿਹਾ ਹੈ ਮਹਾਰਾਜਿਓ ਆਗਿਆ ਬਖਸ਼ਿਸ਼ ਕਰੋ ਸਰਦਾਰ ਭਗਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਉਹਨਾਂ ਨੂੰ ਪੰਜਾਬ ਰਾਜ ਦੀਆਂ ਸੇਵਾਵਾਂ ਕਰਦੇ ਬਾਲਾ ਤੇ ਉਦੋਂ ਬਖਸ਼ਿਸ਼ ਕਰਨੇ ਮਹਾਰਾਜਿਓ ਸਮੁੱਚੇ ਪਰਿਵਾਰ ਨੂੰ ਆਪ ਜੀ ਦੇ ਦਰੋਂ ਘਰੋਂ ਖੁਸ਼ੀਆਂ ਬਖਸ਼ਿਸ਼ ਕਰਨੀਆਂ ਫalse ਪੰਥ ਦੀਆਂ ਸੇਵਾਵਾਂ ਕਰਨ ਦੇ ਬਾਲਾ ਤੇ ਉਦੋਂ ਬਖਸ਼ਿਸ਼ ਕਰਾਉਣੇ ਮਹਾਰਾਜਿਓ ਸਮੁੱਚੇ ਪਰਿਵਾਰ ਨੂੰ ਆਪ ਜੀ ਦੇ ਦਰੋਂ ਘਰੋਂ ਖੁਸ਼ੀਆਂ ਬਖਸ਼ਿਸ਼ ਕਰਨੀਆਂ ਚਲਦੀ ਕਲਾ ਵਰਦੋਣੀ ਅੰਗ ਸਦ ਹੋ ਕੇ ਸਾਚਾ ਕਰਨੀ ਮਹਾਰਾਜਿਓ ਮਹਾਰਾਜਿਓ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਉਹਨਾਂ ਨੂੰ ਖਾਲਸੇ ਪੰਥ ਦੀਆਂ ਸੇਵਾਵਾਂ ਕਰਨ ਦੇ ਬਲ ਤੇ ਉਦੋਂ ਬਖਸ਼ਿਸ਼ ਕਰਾਉਣੇ ਮਹਾਰਾਜਿਓ ਪੰਜਾਬ ਰਾਜ ਦੀਆਂ ਸੇਵਾਵਾਂ ਕਰਨ ਦੇ ਬਲ ਤੇ ਉਦੋਂ ਬਖਸ਼ਿਸ਼ ਕਰਾਉਣੇ ਮਹਾਰਾਜਿਓ ਇਸ ਟਾਈਮ ਕਰਤਾਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜਿਨ੍ਹਾਂ ਦੇ ਜੀਵਨ ਤੇ ਪ੍ਰਦਰਸ਼ਨੀ ਦੀ ਉਦਘਾਟਨ ਦੀ ਆਗਿਆ ਬਖਸ਼ਿਸ਼ ਕਰੋ ਮਹਾਰਾਜਿਓ ਸੁਖ ਹੋਵੇ ਆਪ ਜੀ ਦਾ ਪਵਨ ਪਵਿੱਤਰ ਨਾਮ ਜਪਿਆ ਨਾਨਕ ਨਾਮ ਸਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਵਾਇ ਪੁਜੀਤਾ ਖਲਸਾ ਵਾਇ ਪੁਜੀ ਕੀ ਫਤੇ ਗਾਇਕ ਜੀ ਕਾਰ ਆ ਗਏ ਆਵੇ ਤਾਂ ਸੰਤ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਰਨ ਉਪਾਵੇ ਗੁਰਬਰੀਆ ਕਾਲੀ ਕਾਲ ਦੇ ਸੇਕ ਫਤੇ ਵਾਇ ਪੁਜੀਤਾ ਖਲਸਾ ਵਾਇ ਪੁਜੀ ਕੀ

ਤੁਹਾਡਾ ਇੱਕ ਅਪ੍ਰੈਲ 16 ਤੋਂ 21 ਨੂੰ ਆਪਣੀ ਸੰਗਤ ਕੁਦਰਤਾਂ ਫਿਰ ਨਹੀਂ ਸਕੀ ਤੇ ਬਾਦਰ ਜੀ ਦਾ ਨਾਮ ਸਭਾ ਦਾ ਨਾਮ ਉਹਨਾਂ ਦੇ ਕੋਖੋ ਇਹ ਨਾਮ ਰੱਖਿਆ ਗਿਆ ਪਿਆ ਬਚਪਨ ਸੇ ਇੱਕ ਬਾਦ ਜੀ ਦਾ ਬਾਬਾ ਕੋਲ ਜੇ ਜੀ ਦੀ ਦਿੱਤੀ ਹੈ ਧਰਮ ਦਾ ਗਿਆਨ ਨੂੰ ਮੈਂ ਹਾਸਲ ਕੀਤਾ ਤੇ ਬਾਅਦ ਵਿੱਚ ਧਰਮ ਦੇ ਲਈ ਹੀ ਸੀ ਇਸ ਕੋ ਬਚਪਨ ਦੇ ਵਿੱਚ ਹੀ ਤੀਰ ਅੰਦਾਜ਼ੀ ਘੋੜ ਸਵਾਰੀ ਦੇ ਵਿੱਚ ਨਿਪੁੰਨਤਾ ਹਾਸਲ ਕੀਤੀ ਕਿਉਂਕਿ ਪਿਤਾ ਜੀ ਆਪ ਮੇਰੀ ਕੀ ਦੀ ਮਾਰਗਦਰਸ਼ਕ ਸਨ ਸ਼ੇਪਾ ਸਾਹਿਬ ਦੇ ਘਰ ਜਨਮੇ ਜਦੋਂ ਮੀਰੀ ਪੀਰੀ ਦਾ ਸੰਕਲਪ ਹੋਣਾ ਆਪਣੇ ਪੁੱਤਰ ਸ਼ੇਖ ਮੁਹੰਮਦ ਤੈਬਾਦੀ ਹਸਰ ਕਤਾਰਕੂਰ ਦੀ ਜੰਗ ਦੇ ਦੌਰਾਨ ਮੀਰੀ ਤੇ ਪੀਰੀ ਦੇ ਨਾਮ ਦੇ ਨਾਲ ਲੱਗੂ ਤੇ ਕਹਿੰਦੀ ਜੋੜ ਦਾ ਗਈ ਤੇ ਉਹਨਾਂ ਤੋਂ ਨਾਮ ਤਨ ਹੈ ਤੂੰ ਤਨ ਤੇ ਇੱਕ ਵਾਧਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਨਾਮ ਬਦਲੀ ਲਾਣਾ ਉਸ ਵੇਲੇ ਵਿਆਹ ਦਾ ਤੈਕ ਸਹਾਰਾ ਜੀ ਦੀ ਤੈਕ ਮਾਦੀ ਦਾ ਉਹ ਤੈਕ ਬਾਦ ਅਚਾਨਕ ਬੁਵਾ ਦਾ ਕੋਤਰੀ ਜੀ ਨਾਲ ਬਣ ਗਈ ਉਸਨੂੰ ਆ ਕੇ ਅੱਗੇ ਅਲੀ ਆਤਮਿਕ ਜੀਨ ਵਿਆਹ ਤੋਂ ਬਾਅਦ ਬਾਬਾ ਬਕਾਲਾ ਜੀ ਮੈਨਕਿਸ਼ਟ ਹੋ ਗਏ ਜੀ ਗੁਰੂ ਜੀ ਉਸ ਤੋਂ ਬਾਅਦ 20 ਸਾਲ ਉੱਥੇ ਲੰਬਾ ਸਮਾਂ ਬਕੀਤ ਕੀਤਾ ਇਹ ਘੋੜਾ ਸਾਹਿਬ ਜੀ ਬਾਬਾ ਬਕਾਲਾ ਜੀ ਨੇ ਜਿਹੜੇ ਜਲੀ ਸਾਲ ਉਹਨਾਂ ਨੇ ਆਪਣਾ ਜੀਵਨ 26 ਸਾਲ ਨਾਲ ਕਰਦੇ ਪਏ ਰਹੇ 26 ਸਾਲ ਉਸ ਤੋਂ ਬਾਅਦ ਇਹ ਘੋੜਾ ਸਾਹਿਬ ਜੀ ਬਾਬਾ ਬਕਾਲਾ ਅਖਿਵੇ ਗੁਰੂ ਜੀ ਨੇ ਜਦੋਂ ਗੋਵਿੰਦ ਕਾਰਾ ਜੀ ਨਵੇਂ ਗੁਰੂ ਬਾਬਾ ਬਕਾਲਾ ਜੀ ਉਸ ਤੋਂ ਬਾਅਦ ਅਖਿਵੇ ਗੁਰੂ ਜੀ ਨਾਲ ਹੀ ਰਹਿਣ ਸੇ ਅਜੋਕੇ ਇਸ ਰਹਾ ਪਗੁਰਾਈ ਦਾ ਫਤਗਾ ਜਦੋਂ ਮੱਖਣਸ਼ਾਹ ਬਾਨੇ ਜੀ ਦਾ ਜਿਹੜਾ ਜਹਾਜ਼ ਸੀ ਉੱਪਰ ਲੱਗਿਆ ਤਾਂ ਉਹਨਾਂ ਨੇ ਕਿਹਾ ਜੀ ਮੈਂ ਗੁਰੂ ਜੀ ਤੁਹਾਡੇ ਕੇ ਪਾਸੋਂ ਹੋ ਰਿਹਾ ਤੇ ਰਾਮ ਦਾ ਮੇਰਾ ਜਹਾਜ਼ ਨੂੰ ਬਚਾਇਆ ਜਾ ਤੇ ਉਸ ਤੋਂ ਬਾਅਦ ਮੱਖਣਸ਼ਾਹ ਬਾਨੇ ਦਾ ਫਰਮਾਨ ਸੁਣ ਕੇ ਅੱਗ ਲਾ ਕੇ ਰੋਸਾ ਲੈਣੇ ਹੈ ਪਗੁਰਾਈ ਦਾ ਕਬਾਈ ਉਹਨਾਂ ਨੇ ਕਿਹਾ ਅਦਾ ਹੱਕੇ ਤੇ ਨਾਲ ਚੁੱਕ ਕੇ ਰੋਸਾ ਲੈਣੇ ਹੈ ਮੱਖਣਸ਼ਾਹ ਜੀ ਰਾਜ ਨੂੰ ਲਿਆਣਾ ਸਾਰਾ ਜਿਹੜਾ ਦਿੱਤਾ ਸੀ ਸਪੈਨਡਲ ਤੋਂ ਉਸ ਤੋਂ ਬਾਅਦ ਸੋ ਤਾਂ ਨਾ ਬਣਾ ਹੱਥ ਕੇ ਤਾਂ ਸ਼ੁਰੂ ਕਰ ਦਿੰਦਾ ਕਿ ਅਸੀਂ ਗੁਰੂ ਆਈ ਜਦੋਂ ਕੋਈ ਤੈਨੂੰ ਬਾਦ ਵਿੱਚ ਕੋਲ ਜਿਵੇਂ ਪੰਜ ਮੋਨਟਰ ਆਏ ਤਾਂ ਸਮਝ ਵੀ ਨਹੀਂ ਕਿ ਅਸੀਂ ਨਹੀਂ ਤੁਸੀਂ ਤਾਂ ਪੰਜ ਮੋਨਟਰ ਦਾ ਬਾਦ ਵਿੱਚ ਨਹੀਂ ਤਾਂ ਇਸ ਤਰ੍ਹਾਂ ਅਸੀਂ ਗੁਰੂ ਜੇ ਵਧਾਰੇ ਕਿ ਗੁਰੂ ਲਾਤੋੜੇ ਚੁੱਕ ਚੁੱਕੇ ਦੇ ਉੱਤੇ ਮੱਖਣ ਛਾਲ ਬਣਾਣਾ ਸੀ ਥੋੜਾ ਬਣਾ ਸ਼ੁਰੂ ਕਰ ਦਿੱਤਾ ਗੁਰੂ ਲਾਤੋੜੇ ਸ਼ੁਰੂ ਲਾਤੋੜੇ ਉਸ ਤੋਂ ਬਾਅਦ ਗੁਰੂ ਆਈ ਘਰਣ ਕਰਕੇ ਸੰਤ ਸੂਰਮਣ ਧਰਮ ਦੇ ਵਿਸਵਾਲੇ ਬਣੇ ਤੇ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਲੋੜ ਸੀ ਉਹਨਾਂ ਦੀ ਪ੍ਰਕਾਸ਼ ਉਹ 23 ਜਨਵਰੀ ਨੂੰ ਦਾ ਪ੍ਰਕਾਸ਼ ਹੋਇਆ ਜੀ ਤੇ ਲੋਕਾਂ ਨੇ ਉਹਨਾਂ ਬਾਅਦ 27 ਅੰਬਰ ਦਾ ਪ੍ਰਚਾਰ ਨੂੰ ਪੁਰਾਣਾ ਦੇ ਦਿੱਤਾ। ਉਸ ਤੋਂ ਬਾਅਦ ਜਦੋਂ ਪਹਿਲੀ ਵਾਰ 23 ਪਾਣੀ ਦੇ ਨੰਬਰ ਸਾਹਮਣੇ ਜਾਰੀ ਹੋਏ। ਉਹਨਾਂ ਨੇ ਕਿ ਕਿ ਜਿਹੜੇ ਵਿਦਿਆਰਥੀ ਦਾ ਗੁਰੂ ਜੀ ਨੇ ਕਿਹਾ ਕਿ ਅਸਿੱਤਿਕਾਂ ਦੇ ਇਹਨਾਂ ਬੈਟਰੀ ਚਾਲ ਚੱਲ ਰਹੀ ਹੈ। ਨਾਲ ਹੀ ਸੋਚਿਆ ਕਿ ਅੱਜ ਦੇ ਟਾਈਮ ਦੇ ਵਿੱਚ ਕੀ ਖਰਾਬ ਸਾਥ ਹੋਵੇਗਾ। ਜੇਦੋਂ ਪੁਜਾਰੀ ਦੇ ਘਰ ਵਾਲੀ ਸੀ ਤੇ ਤੁਹਾਨੂੰ ਪਤਾ ਲੱਗੇ ਕਿ ਪੁਜਾਰੀ ਨੇ ਇੱਕ ਦਿਨ ਕਹਿੰਦਾ ਕਿ ਕਵਲਨਾ ਦੀ ਮਾਈ ਹਰੂਨ ਹੈ ਗੁਰੂ ਸਾਹਿਬ ਦੇ ਕੋਲ ਆ ਕੇ ਮਾਫੀ ਕੋਲ ਜੋ ਕਿ ਤਨੀ ਉਸ ਤੋਂ ਬਾਅਦ ਗੁਰੂ ਜੀ ਨੇ ਆਪਣੇ ਘਰ ਉੱਥੇ ਵਿੱਚ ਲੈ ਕੇ ਇੱਕ ਨਿਵਾਸ ਕੀਤਾ ਜੀ ਤੇ ਉਸ ਤੋਂ ਬਾਅਦ ਗੁਰੂ ਉੱਥੇ ਬਤਵਾਰੀ ਰਹਿੰਦੇ ਉਸ ਤੋਂ ਬਾਅਦ ਗੁਰੂ ਜੀ ਨੇ ਜਿਹੜਾ ਵੀ ਉਹ ਵਰਦਾਨਤਾ ਮਾਈਆਂ ਰੱਬ ਹੈ ਕਿ ਜੀ ਹਸਲੇ ਬਸੇ ਰਹੋ ਮਕੋੜਾ ਦੇਖ ਕੇ ਚੱਤੇ ਨਾਮ ਕੀ ਜਿਹਾ ਲੱਗੇ ਉਹ ਸਾਕੇ थी ना थी से पर ना। था और ना बाद ग बहादुर जी आपके गलत पूछी पटना सोलह सौ के गुरु गोबिंद जी का प्रकाश होया जी खास स्थान जो गुरु गोबिंद सिंह जी का प्रकाश होया जी हरिमंदर साहब पटना साहब ਜਦੋਂ ਅਸਾਂ ਦੀ ਯਾਤਰਾ ਅਸਾਂ ਦੀ ਯਾਤਰਾ ਦੇ ਦੂਜੇ ਚਾਉਟ ਸੈਂਡ ਜਿਹੜਾ ਰਾਜਾ ਸੀ ਰਾਜਾ ਰਾਖਸੂ ਦੀ ਲੜਾਈ ਸੀ ਉਹ ਚਾਉਣਾ ਨਹੀਂ ਕਿ ਜਿਹੜੇ ਆਪਣੇ ਕੋਲ ਕਿਹੜਾ ਰਾਜਾ ਕਿਹੜੀ ਗੁਰੂ ਜੀ ਜਿਹੜਾ ਬੱਗਾ ਲੜਾਈ ਹੈ ਉਸ ਨੂੰ ਪਛਾਇਆ ਜਾਵੇ ਤਾਂ ਗੁਰੂ ਜੀ ਆਪ ਰਾਜਾ ਰਾਖਸੂ ਜੀ ਦੇ ਨਾਲ ਵੀ ਤਾਂ ਉਹਨੂੰ ਲੜਾਈ ਤੋਂ ਬਾਅਦ ਉਹਨੂੰ ਚੱਟੇ ਉਦੋਂ ਜਦੋਂ ਜਦੋਂ ਅਸਾਂ ਦੀ ਯਾਤਰਾ ਕੋਲ ਵਾਪਸ ਆਏ ਪਹਿਲੀ ਵਾਰ ਗੁਰੂ ਜੀ ਸਿੰਘ ਜੀ ਦੇ ਨਾਲ ਮੁਲਾਕਾਤ ਹੋਈ ਕੋਈ ਇੱਕ ਗੱਲ ਕੀਤੀ ਉਹ ਇੱਕ ਤਸਵੀਰ ਲੈ ਚਾਹੇ ਚਾਰ ਸਾਲ ਦੇ ਉੱਪਰ ਦੇ ਜੇ ਤੁਸੀਂ ਪਹਿਲੀ ਵਾਰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦੇਖਦੇ ਹੋ ਉਸ ਤੋਂ ਬਾਅਦ ਕਸ਼ਮੀਰ ਜਿੱਥੇ ਔਰੰਗਜ਼ੇਬ ਨੇ ਸੱਜਦਾ ਦਿੱਤਾ ਹੈ ਦੇਖੋ ਤੁਸੀਂ ਉੱਛੇ ਅਲੋਕ ਵਿੱਚ 38Y ਕਟਵੀਰ ਹੁੰਦਾ ਹੈ ਮਾਫੀ ਉਸ ਦਾ ਦੇਖਾ ਦੀ ਸੰਤ ਕਿਰਪਾ ਰਾਹੀਂ ਰਵਾਈ ਦੇ ਵਿੱਚ ਬਨਾਲਪੁਰ ਸਾਹਿਬ ਆਉਂਦਾ ਹੈ ਪੱਲੇ ਕਿਪਾ ਰਾਹੀਂ ਰਵਾਈ ਦੇ ਵਿੱਚ ਮਾਫੀ ਉਸ ਦਾ ਕਸ਼ਮੀਰੀ ਪੜਦਾ ਉਹ ਜਿਹੜਾ ਜੀ ਕਾਲੇ ਜੀ ਕੋਲ ਆਉਂਦਾ ਹੈ ਤਾਂ ਜਿਹੜਾ ਸਾਡਾ ਧਰਮ ਨੂੰ ਬਚਾਇਆ ਗਿਆ ਜਦੋਂ ਕਸ਼ਮੀਰੀ ਪੰਡਤਾਂ ਨੇ ਫਰਿਆਦ ਕੀਤੀ ਤਾਂ ਉਸ ਟਾਈਮ ਗੁਰੂ ਜੀ ਪਰਮਾਤਮਾ ਦੇ ਨਾਮ ਨਾਲ ਜੁੜ ਕੇ ਸਿੱਖੀ ਸੈ

ਸਤਿ ਸ਼੍ਰੀ ਅਕਾਲ ਜੀ ਉਹਦਾ ਕਿਹਾ ਪਰ ਜਾ ਰਹੇ ਜਿਹੜਾ ਉਹਨੇ ਮਹਿਸੂਸ ਜੀ ਖਾਲਸਾ ਜੀ ਚਾਹੁੰਦਾ ਉਹ ਉਹਨਾਂ ਕਾਰੀਗਰਾਂ ਦੇ ਦੱਸਿਆ ਉਹਨੇ ਅਗਲੇ ਦਸ ਹਫਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਰੱਖਿਆ ਗਿਆ ਸੀ ਉਸ ਵੇਲੇ ਜਦੋਂ ਗੁਰੂ ਤੇਗ ਬਹਾਦਰ ਜੀ ਨੂੰ ਧਰਮ ਬਦਲਣ ਲਈ ਕਹਿੰਦੇ ਗਏ ਕਿ ਧਰਮ ਕਪੜਾ ਨਹੀਂ ਜੋ ਹੁਕਮ ਦੇ ਬਦਲਿਆ ਜਾਵੇ ਭਾਈ ਮਤੀ ਦਾਸ ਜੀ ਨੂੰ ਮਾਰ ਦੇ ਨਾਲ ਜੀ ਦਿੱਤਾ ਗਿਆ ਭਾਈ ਜੈ ਲਾਲ ਨੂੰ ਉੱਪਰ ਵੀ ਡੇਕਾ ਦਿੱਤਾ ਗਿਆ ਜੀ ਦਿੱਤਾ ਗਿਆ ਉਸ ਤੋਂ ਬਾਅਦ ਬਾਦਸ਼ਾਹ ਦਾ ਜਿਹੜਾ ਹੱਥ ਸੀ ਉਹ ਨਹੀਂ ਟਲ ਰਿਹਾ ਤੇ ਇੱਧਰ ਬਹੀ ਸੀ ਕਹਿ ਰਹੇ ਸੀ ਅੰਤ ਕਰਨ ਲਈ ਜਾ। ਲਾਸਟ ਦੇ ਵਿੱਚ ਬੁਲਤੈ ਬਾਦਰੀ ਇਹਦਾ ਸੀ ਸੀਓ ਚਾਹਨੀ ਚੌਂਕ ਦੇਖੇ ਕਰ ਦਿੱਤਾ ਗਿਆ ਜੀ ਤੇ ਲੋਕਾਂ ਨਾਲ ਅੰਦਰ ਦੁੱਖ ਮਨਾਏ ਤੇ ਚਕਾਰੇ ਲੱਗਣੇ ਸ਼ੁਰੂ ਹੋ ਗਏ ਤੇ ਜਿਹੜਾ ਗੁਰੂ ਦਾ ਬਲੀਦਾਨ ਸੀ ਅਮਰ ਹੋ ਗਿਆ ਬਾਅਦ ਵਿੱਚ ਭਾਈ ਗੈਤਾ ਜੀ ਉਸ ਸੀਸ ਨੂੰ ਉੱਪਰ ਦੇ ਵਿੱਚ ਲੈ ਕੇ ਜਾਂਦੇ ਹੋਏ ਦੋਨੇ ਪਰਿਵਾਰ ਨੇ ਇੰਦੇ ਬਾਪੂ ਦੇ ਜੰਗਲਾ ਵਿੱਚ ਹੋਣ ਦੇ ਵੇਲੇ ਜਦੋਂ ਕੀਰਤਪੁਰ ਸਾਹਿਬ ਪਹੁੰਚੇ ਉਹ ਤਾਂ ਅਕਸਰ ਹੋਇਆ ਹੈ। ਫਿਰ ਲੱਖੀ ਸ਼ਾਹ ਬਨਜਰਾ ਜੀ ਜਦੋਂ ਜਿਹੜਾ ਸਿਆ ਉਹ ਜਿਹੜਾ ਧਾਰਮਿਕ ਉਹ ਆਪਣੇ ਘਰ ਦੇ ਵਿੱਚ ਬਰਾਛੇ ਚਲੇ ਪਰਮਾਤਮਾ। ਅਪਿਕਾ ਤੋਂ ਆਪ ਲੈ ਗਏ। ਭਾਈ ਜੱਟ ਜੀ ਜਦੋਂ ਪਵਿੱਤਰ ਸੀਸ ਲੈ ਕੇ ਕੀਰਤਪੁਰ ਸਾਹਿਬ ਪਹੁੰਚੇ ਜੀ ਉਸ ਤੋਂ ਬਾਅਦ ਭਾਈ ਜੱਟਾ ਜੀ ਨੂੰ ਗੜ ਦੇ ਨਾਲ ਲਗਾਇਆ ਤੇ ਵਰਨਾ ਨਿਕਾ ਰੰਗ ਦੇ ਤੇ ਗੁਰੂ ਦੇ। ਜਿਹੜਾ ਸੀਸ ਦੀ ਉਹ ਬਾਪੂ ਸਾਹਿਬ ਨੂੰ ਚਰਾਕੇ ਕੀਰਤਪੁਰ ਸਾਹਿਬ ਤੋਂ ਦਨ ਦਨ ਸਭ ਦੇਖਿਆ ਹੈ। ਉਸ ਤੋਂ ਬਾਅਦ ਜਿੱਤੇ ਪਤਲੀ ਸ਼ਹਾਦਤ ਸਿੱਖਾਂ ਦੇ ਵਿੱਚ ਇੱਕ ਨਵੀਂ ਰੂਪ ਪੈਦਾ ਹੋ ਗਈ ਤੇ ਖਾਲਸੇ ਦੇ ਰੂਪ ਦੇ ਵਿੱਚ ਸਾਹਮਣੇ ਆਈ ਤੇ ਹਿੰਦ ਦੀ ਚਾਦਰ ਵਿੱਚੋਂ ਸਤੰਭੂਤ ਜਿਹਨਾਂ ਨੇ ਸਾਰੀ ਕਿਸੀ ਵਿਤਿ ਕੁਰੀਤ ਉਹਨਾਂ ਨੇ ਬਣਾਇਆ ਜਿਹਨਾਂ ਨੇ ਦੇਖੋ ਤੇ ਅਗੇ ਅਸਰ ਸਰੀਰਮਤੀ आ <laughs> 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 <laughs>